ਆਜੀ λεਓ ਜਿਹਾ ਉਹ ਹੋ ਗਏ ਥੋੜਾ ਥੋੜਾ ਜੁਨਾਈਟ ਹੋ ਗਏ ਆਪਸ ਵਿੱਚ ਗਰੁੱਪ ਬਣਾਉਣਾ ਸ਼ੁਰੂ ਕਰ ਦਿੱਤਾ ਫਿਰ ਲੜਨਾ ਸ਼ੁਰੂ ਕਰ ਦਿੱਤਾ ਪਰ ਸਾਨੂੰ ਹਰਾ ਨਹੀਂ ਸਕੇ ਹਰਾਇਆ ਸਾਨੂੰ ਬੇਇਮਾਨੀ ਨਾਲ ਸਾਨੂੰ ਬੇਇਮਾਨੀ ਨਾਲ ਹਰਾਇਆ ਇੱਕ ਦੀ ਸਾਡੀ ਅਗਵਾਈ ਕਰ ਰਿਹਾ ਸੀ ਸੂਰੀਆ ਵੰਸ਼ ਦੀ ਅਗਵਾਈ ਕਰ ਰਿਹਾ ਸੀ ਬਿਸਵਾ ਮਿੱਤਰ ਜੀ ਦੂਜੇ ਗਰੁੱਪ ਲਈ ਪ੍ਰਸੰਨਤਾਗਾਈ ਕਰ ਰਿਹਾ ਸੀ ਇਹ ਵਿਸ਼ੇਸ਼ ਤੰਤ ਕਾਲ ਨੂੰ ਦੋਨੋਂ ਲੜਦੇ ਰਹੇ ਲੜਦੇ ਰਹੇ ਜਦੋਂ ਅਸੀਂ ਹਰਗੇ ਤਾਂ ਇਹਨਾਂ ਦੇ ਲਖਾਰੀਆਂ ਨੇ ਉਹਨੂੰ ਦੇਵਦਿਆਂ ਦਾ ਅਤੇ ਅਸੁਰਾਂ ਦਾ ਯੁੱਧ ਸ਼ੋਭ ਕਰਦਾ ਲੜਾਈ ਆਪਸ ਵਿੱਚ ਆਪ ਆ ਸਾਡੀ ਰਾਜਾਂ ਦੀ ਹੋਣਾਂ ਦੀ ਸੀ ਕਿ ਅਸੀਂ ਡਾਕਟਰ ਮੈਦਕਾਰ ਜੀ ਦੇ ਅਨੁਸਾਰ ਅਸੀਂ ਇਹਨਾਂ ਤੇ ਕਿ ਘਰਾ ਦੇ ਹੁੰਦੇ ਹੋਏ ਜਿਵੇਂ ਇੱਕ ਰਾਜਾ ਜ਼ੁਲਮ ਕਰਦਾ ਆਪੇ ਰਾਜ ਨੂੰ ਕਹਿ ਪਰਲੇ ਮੀਟ ਰੱਖਣ ਲਈ ਉਹ ਕੀਤੇ ਜਿਵੇਂ ਸਾਹਮਣੇ ਸੁਣਿਆ ਉਹ ਜਿਸਾ ਸੱਸੀ ਕਾਲੀ ਸੱਸੀ ਕਾਲੀ ਜੀ ਨਾਮਾ ਸਰਪਟਾ ਪਰਨਾਵ ਸਰਦੀਪ ਸਿੰਘ ਸਾਹਿਬ ਦਾ ਕਰਸ਼ਕਤ ਅਫਸਰ ਪਬਲਿਕ ਈਓ ਨਗਰ ਕੌਂਸਲ ਫਰੋੜ ਜਿਹੜੀ ਜੋ ਅੱਜ ਸਮਾਗਮ ਕਰਵਾਇਆ ਹੈ ਤੁਹਾਡੀ ਦੇਖਦੇ ਅੰਦਰ ਕਹਾਤਾ ਚਾਲ ਤੇ ਕਰਨ ਸੰਵਾਦ ਕਰ। ਇਹਦੇ ਇਸ ਮੰਦਰ ਵਿੱਚ ਕੀ ਕਹਿਣਾ ਚਾਹੁੰਦਾ? ਦੇਖੋ ਬਾਬਾ ਸਾਹਿਬ ਸਾਡੇ ਸਮਾਜ ਦੇ ਕਰਤਾ ਧਰਤਾ ਨੇ ਰੱਬ ਨੇ ਭਗਵਾਨ ਨੇ ਤੇ ਇਹਨਾਂ ਨੇ ਸਾਡੀ ਕੌਮ ਨੂੰ ਤੇਔਰਤਾਂ ਜਿੰਦਗੀ ਦਾ ਗੁਲਾਮੀ ਦੀ ਜਿੰਦਗੀ ਤੋਂ ਬਾਹਰ ਕੱਢਿਆ ਅਤੇ ਸੰਵਿਧਾਨ ਦੇ ਵਿੱਚ ਸਭ ਨੂੰ ਬਰਾਬਰ ਦੇ ਹੱਕ ਦੇ ਕੇ ਅੱਗੇ ਬਦਲਣ ਦਾ ਮੌਕਾ ਦਿੱਤਾ ਬਾਬਾ ਸਾਹਿਬ ਨੇ। ਅਸੀਂ ਉਹਨਾਂ ਦੇ ਸ਼ੁਕਰਾਨੇ ਵਿੱਚ ਜੋ ਸਾਡੇ ਤੇ ਉਹਨਾਂ ਨੇ ਐਹਸਾਨ ਕੀਤੇ ਨੇ ਉਹ ਸੁਖਰਾਣੇ ਵਜੋਂ ਅਸੀਂ 1996 ਤੋਂ ਇਹ ਬਾਬਾ ਜੀ ਦਾ ਇਸ ਦਿਨ 14 April ਨੂੰ ਅ ਪ੍ਰਕਾਸ਼ ਹੋ ਦਿਹਾੜਾ ਮਨਾਉਂਦੇ ਆ ਤੇ ਜੋ ਕਿ ਸਾਰੇ ਸਰੂਰ ਬਲੋਂ ਨੂੰ ਸਾਡੇ ਸਮਾਜ ਦੇ ਇੰਪਲਾਈ ਚ ਨੇ ਉਹ ਹਰ ਤਰ੍ਹਾਂ ਦੇ ਰੇ ਵਿੱਚ ਹਿੱਸਾ ਲੈਂਦੇ ਨੇ ਆਰਥਿਕ ਤੌਰ ਤੇ ਮਦਦ ਕਰਦੇ ਨੇ ਸਮਾਜਿਕ ਤੌਰ ਤੇ ਵੀ ਕੋਆਰਡੀਨੇਸ਼ਨ ਕਰਦੇ ਨੇ ਤੇ ਮੈਂ ਤਾਂ ਇਹ ਕਹੂਗਾ ਵੀ ਜਿਹੜਾ ਬਾਬਾ ਸਾਹਿਬ ਨੇ ਸਾਨੂੰ ਰੱਬ ਖਾਇਆ ਇਸ ਰਾਹ ਤੇ ਸਾਨੂੰ ਚੱਲ ਕੇ ਸਾਡੇ ਸਮਾਜ ਦੇ ਜਿਹੜੇ ਹਾਲੇ ਵੀ ਦਬਲੇ ਕੁਚਲੇ ਲੋਕ ਨੇ ਉਹਨਾਂ ਨੂੰ ਉੱਚੇ ਚੁੱਕਣ ਦੀ ਮਦਦ ਕਰਨੀ ਚਾਹੀਦੀ ਹੈ ਜੀ ਪਿਛਲੇ ਦਿਨੀ ਉਹਨੂੰ ਕੁਝ ਤਮਕੀਆਂ ਦਿੱਤੀਆਂ ਗਈਆਂ ਸੀ ਕਿਆਂ ਬਾਬਾ ਸਾਹਿਬ ਦੇ ਦਿਵਾਰੇ ਨੂੰ ਮਨਾਉਣ ਦੇ ਸਬੰਧ ਦੇ ਵਿੱਚ ਉਸ ਸਬੰਧ ਦੇ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਮੈਂ ਇਸ ਸਬੰਧ ਦੇ ਵਿੱਚ ਪੰਨੂ ਦੀਆਂ ਜਿਹੜੀਆਂ ਗਿੱਦਰਤਾਵੀਆਂ ਤੋਂ ਅੱਜ ਦਾ ਸ਼ਡਿਊਲ ਪਾਸ ਕਰਨ ਵਾਲਾ ਨਹੀਂ ਹੈ ਜੀ ਅਸੀਂ ਸਾਡੇ ਭਾਈਚਾਰਕ ਮੰਚ ਦੇ ਵੱਲੋਂ ਜੀ ਰਾਸ਼ਟਰਪਤੀ ਨੂੰ ਥਰੂ ਡਿਪਟੀ ਕਮਿਸ਼ਨਰ ਰ ਸੰਗਰੂਰ ਮੈਡਮ ਨੂੰ ਮੈਂਬਰਿੰਸ ਦਿੱਤਾ ਕਿ ਇਹਨੂੰ ਫਾਂਸੀ ਲਾਈ ਜਾਵੇ ਤੇ ਇਸ ਦੇ ਬਰੁੱਧ ਐ ਐਸਸੀ ਐਸਸੀ ਐਕਟ 18 1999 ਦੇ ਤਹਿਤ ਕੇਸ ਦਰਜ ਕੀਤਾ ਜਾਵੇ ਜਾਂ ਰਿਪੋਰਟ ਲਿਆ ਕੇ ਸਾਢੇ ਹਵਲੇ ਕੀਤਾ ਜਾਵੇ ਇਹ ਨੂੰ ਅਸੀਂ ਦਸੀਏ ਵੀ ਕਿਵੇਂ ਸ਼ਡਿਊਲ ਕਾਸਟ ਬਾਬਾ ਸਾਹਿਬ ਦੇ ਬਾਰੇ ਬੋਲੀ ਦਾ ਜੀ ਇਸ ਸੰਬੰਧ ਦੇ ਵਿੱਚ ਵੱਖ-ਵੱਖ ਜਥੇਬੰਦੀਆਂ ਦੇ ਵੱਲੋਂ ਕਹਦੀ ਹੈ ਕਿ ਬਾਬਾ ਸਾਹਿਬ ਨੂੰ ਵੇਟਕਰ ਰਿਮਿਸ਼ਨ ਦੀਆਂ ਸੰਸਥਾਵਾਂ ਉਹਨਾਂ ਦੇ ਨਾਂ ਤੇ ਜੋ ਚੱਲ ਰਹੀਆਂ ਨੇ ਜਾਂ ਫਿਰ ਵੱਖ-ਵੱਖ ਸਮਾਜ ਸੇਵੀ ਸੰਸਥਾਵਾਂ ਦੇ ਵੱਲੋਂ ਇਸ ਵਰਨੂ ਦਾ ਵਿਰੋਧ ਕਰਦੇ ਹੋਏ ਇਸੇ ਸਾਲ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਉਹਨਾਂ ਦੇ ਉੱਪਰ ਕਾਰਵਾਈ ਕਰਨ ਨੂੰ ਸੰਕਟ ਕਹਿੰਦੇ ਕਿ ਮੰਗ ਪੱਤਰ ਦਿੱਤੇ ਗਏ ਨੇ ਲੱਗਦਾ ਹੈ ਕਿ ਸਰਕਾਰ ਵੱਲੋਂ ਕਾਰਵਾਈ ਕੀਤੀ ਜਾ ਸਕਦੀ ਹੈ ਦੇਖੋ ਸਰਕਾਰ ਵੱਲੋਂ ਕੀਤੀ ਜਾ ਸਕਦੀ ਹੈ ਪਰ ਜਿੱਥੋਂ ਤੱਕ ਮੇਰਾ ਖਿਆਲ ਆ ਇਹ ਸਰਕਾਰ ਦੀ ਹੀ ਮਿਹਨੀ ਭੁਗਤਾ ਵੀ ਸ਼ਡਿਊਲ ਕਾਸਟੋਂ ਦੂਰ ਹੁੰਦਾ ਜਾ ਰਿਹਾ ਸਰਕਾਰ ਤੋਂ ਤੇ ਇਹ ਇਹਨਾਂ ਤੋਂ ਇੱਕ ਵਖਵਾਦੀਆਂ ਤੋਂ ਇਹ ਬਾਬਾ ਜੀ ਬਾਰੇ ਦਵਾਤਾ ਬਿਆਨ ਵੀ ਇਹ ਕੋਈ ਉਹਨੂੰ ਕਹਿਣਗੇ ਅਸੀਂ ਤੁਹਾਡੇ ਆ ਜੀ ਤੇ ਉਹ ਹੁਣ 1947 ਵਾਲਾ ਸ਼ਡਿਊਲ ਕਲਾਸ ਨਹੀਂ ਦੇਹਾ ਕਿ ਇਹਨਾਂ ਦੀਆਂ ਗੱਲਾਂ ਠੇਠ ਆ ਜੂਗਾ ਜੀ ਤੇ ਜੋ ਵਖਵਦੀ ਨੇ ਉਹ ਪੰਜਾਬ ਦੇ ਵਿੱਚ ਉਹਨਾਂ ਨੂੰ ਕੋਈ ਥਾਂ ਨਹੀਂ ਹੈਗੀ ਇਹ ਬਾਹਰਲੇ ਮੁਰਖਾਂ ਦੇ ਬੈਠ ਕੇ ਹੀ ਆਪਦੇ ਗਿੱਦਰ ਧਵਗਿਆ ਆਪਦੇ ਬਿਆਨ ਉਹ ਅਖਬਾਰਾਂ ਦੀਆਂ ਸੁੱਖੀਆਂ ਦੇਣ ਲਈ ਆਪਦਾ ਬਿਆਨ ਦਿੰਦੇ ਨੇ ਜ਼ਮੀਨੀ ਤੌਰ ਤੇ ਕੋਈ ਗੱਲ ਨਹੀਂ ਸਰ ਕੀ ਨਾਮ ਤੁਹਾਡਾ ਮੇਰਾ ਨਾਮ ਬਲਬੀਰ ਸਿੰਘ ਆ ਜੀ ਬਲਬੀਰ ਸਿੰਘ ਜੀ ਅੱਜ ਜੋ ਸਮਾਰੋਹ ਕਰਵਾਇਆ ਗਿਆ ਬਾਬਾ ਸਾਹਿਬ ਦੇ ਜਾਰੀ ਸਮਰਪਤ ਉਹਨਾਂ ਦੇ ਦਿਨ ਦਿਨ ਤੇ ਕੀ ਕਹੂਗੇ ਇਸ ਸਮਾਰੋਹ ਦੇ ਬਾਰੇ ਸਰ ਨੋ ਪਹਿਲਾਂ ਤਾਂ ਜੀ ਮੈਂ ਤਾਲਮੇਲ ਮੰਚ ਸੰਗਰੂਰ ਨੂੰ ਦਾ ਧੰਨਵਾਦ ਦੀਆਂ ਜਿਨ੍ਹਾਂ ਨੇ ਉਪਰਾਲਾ ਕੀਤਾ ਆਪਣੇ ਸਮਾਜ ਦੇ ਬੰਦਿਆਂ ਨੂੰ ਇਕੱਠਾ ਕਰਕੇ ਬਾਬਾ ਜੀ ਦਾ ਸੰਦੇਸ਼ ਪਹੁੰਚਾਇਆ ਬਾਬਾ ਜੀ ਦਾ ਇੱਕੋ ਹੀ ਸੰਦੇਸ਼ ਆ ਜੀ ਪੜੋ ਲੇਖੋ ਤੇ ਸੰਘਰਸ਼ ਕਰੋ ਸਾਡੇ ਕੋਲ ਜਿਹੜਾ ਵੈਪਨ ਹੈ ਗਰੀਬੀ ਨੂੰ ਹਟਾਉਣ ਦਾ ਵੈਪਨ ਸਿਰਫ ਸਾਡੇ ਕੋਲ ਇੱਕ এডੂਕੇਸ਼ਨ ਹੈ ਜੀ এডੂਕੇਸ਼ਨ ਤੋਂ ਬਗੈਰ ਸਾਡੇ ਕੋਲੇ ਹੋਰ ਆਪਣੇ ਜਿਹੜੇ ਫਾਈਨੈਂਸ਼ੀਅਲ ਰਿਸੋਰਸਸ ਨੇ ਬਹੁਤ ਕੰਮ ਨੇ ਜੀ ਫਿਰ ਆਪਣੇ ਅਸੀਂ ਆਪਣੇ ਆਪ ਨੂੰ ਇੰਡੀਪੈਂਡੈਂਟ এডੂਕੇਸ਼ਨ ਦੇ ਥਰੂ ਹੀ ਕਰ ਸਕਦੇ ਹਾਂ ਮੈਂ ਹਮੇਸ਼ਾ ਬੱਚਾ ਨੂੰ ਬੱਚਿਆਂ ਨੂੰ ਤੇ ਬੱਚਿਆਂ ਦੇ ਮਾਪਿਆਂ ਨੂੰ ਇਹੀ ਸੰਦੇਸ਼ ਦੇਣਾ ਹੁੰਦਾ ਜਾਂ ਰਿਕੁਐਸਟ ਕਰਦਾ ਹੁੰਦਾ ਜਾਂ ਅਡਵਾਈਸ ਦੇਣਾ ਹੁੰਦਾ ਕਿ ਆਪਣਾ ਇੱਕ ਰੋਟੀ ਘੱਟ ਖਾਓ ਪਰ ਆਪਣੇ ਬੱਚਿਆਂ ਨੂੰ ਪੜਾਓ ਆਪਣੇ ਜਿਹੜੇ ਹੋਰ ਖਰਚੇ ਨੇ ਉਹਨਾਂ ਨੂੰ ਆਪਣੀ ਫਾਈਨੈਂਸ਼ੀਅਲ ਮੈਨੇਜਮੈਂਟ ਇਸ ਤਰੀਕੇ ਨਾਲ ਕਰੋ ਕਿ ਬੱਚਿਆਂ ਨੂੰ ਜਿਹੜੀ ਲੋੜਿੰਦੀ ਐਜੂਕੇਸ਼ਨ ਹੈ ਉਹ ਜ਼ਰੂਰ ਦੋ ਔਰ ਅੱਛੀ ਐਜੂਕੇਸ਼ਨ ਦੋ ਔਰ ਬੱਚਿਆਂ ਨੂੰ ਸਹੀ ਰਾਹ ਤੇ ਰੱਖੋ ਨਸ਼ਿਆਂ ਤੋਂ ਬਚਾਓ ਤੇ ਆਪਣੇ ਜਿੱਥੇ ਵੀ ਹੈ ਮੈਕਸਿਮਮ ਬੱਚਿਆਂ ਨੂੰ ਚੰਗੇ ਗੁਣ ਦੋ ਤਾਂ ਕਿ ਉਹ ਵੀ ਆਪਣੀ ਲਾਈਫ ਦੇ ਵਿੱਚ ਸਕਸੈਸ ਹੋ ਜਾਣ ਹਾਂਜੀ ਸਰ ਤੁਸੀਂ ਕੀ ਕਹਿਣਾ ਚਾਹੋ ਸਾਰਾ ਇਸ ਤਰ੍ਹਾਂ ਐ ਕਿ ਰਿਜ਼ਰਵੇਸ਼ਨ ਦਾ ਸਾਡੀ ਹੈ ਹੀ ਨਹੀਂ ਜੀ ਜੀ ਤੇ ਸਾਡੇ 65% ਲੋਕ ਨੇ ਜਿਨ੍ਹਾਂ ਨੂੰ ਕੋਈ 25% ਮਿਲ ਰਿਹਾ ਸਿਰਫ ਤੇ ਇਹਨਾਂ ਨੂੰ 35% ਨੂੰ 75% ਮਿਲ ਰਿਹਾ ਇਸ ਕਰਕੇ ਅਸੀਂ ਦਾ ਬੋਰਡ ਆਨ ਸੰਤਾ ਜੇ 65% ਆ ਅਸੀਂ ਤਾਂ ਸਾਨੂੰ 65% ਹੀ ਨੌਕਰੀਆਂ ਸਾਹ ਹਰ ਇੱਕ ਜਗ੍ਹਾ ਤੇ ਹਿੱਸਾ ਮਿਲਣਾ ਚਾਹੀਦਾ ਹਾਂ ਹਾਂਜੀ ਸਰਕਾਰ ਤੋਂ ਕੀ ਮੰਗ ਕਰਦੇ ਸਰਕਾਰ ਤੋਂ ਇਹੀ ਮੰਗ ਕਰਦੇ ਆ ਜੀ ਇਹ ਜਿਵੇਂ ਹੁਣ ਰਿਜ਼ਰਵੇਸ਼ਨ ਹੈ ਸਾਡੀ ਜੀ 65% ਅਸੀਂ ਹੈਗੇ ਆ ਤੇ ਸਾਨੂੰ 65% ਹੀ ਮਿਲਣਾ ਚਾਹੀਦਾ ਜੀ ਹੱਕ ਸਾਡਾ ਜੀ ਕੋਈ ਪਾਪੂਲੇਸ਼ਨ ਦੇ ਹਿਸਾਬ ਤੇ ਹਾਂਜੀ ਠੀਕ ਹੈ ਓਕੇ ਸਰ ਧੰਨਵਾਦ ਕੀ ਨਾਮ ਤੁਹਾਡਾ ਮੇਜਰ ਸਿੰਘ ਜੀ ਜੀ ਅੱਛਾ ਤੁਹਾਡਾ ਕੀ ਨਾਮ ਹੈ ਮੇਰਾ ਨਾਮ ਦਰਜੀਤ ਸਿੰਦਰ ਸਿੰਘ ਡਿਪਟੀ ਡੀਓ ਰਟਾਇਰ ਹੋਇਆ ਇਥੋਂ ਮੈਂ ਰਟਾਇਰ ਹੋਇਆ ਸਰ ਤੁਸੀਂ ਇਸ ਮੌਕੇ ਤੇ ਕੀ ਕਹਿਣਾ ਚਾਹੋਗੇ ਮੈਂ ਇਸ ਵਕਤ ਤੇ ਕਹਿਣਾ ਚਾਹੁੰਨਾ ਕਿ ਜਿਹੜਾ ਸਮਾਂ ਹੁਣ ਚੱਲ ਰਿਹਾ ਹੈ ਜੀ ਇਹ ਸਾਡੇ ਵਾਸਤੇ ਬਹੁਤ ਗੰਭੀਰ ਚੱਲ ਰਿਹਾ ਹੈ ਜੀ ਹਰ ਹਰ ਥਾਂ ਤੇ ਮੈਨਨ ਲੱਗੇ ਹੋਏ ਨੇ ਅਮੀਸ਼ਕਰ ਸਾਹਿਬ ਦੇ ਕਿ ਪੜੋ ਜੜੋ ਸੰਘਰਸ਼ ਕਰੋ ਅਸੀਂ ਪੜ ਵੀ ਨਹੀਂ ਸਕਿਆ ਚੱਜ ਨਾਲ ਸਾਧਨ ਦਾ ਘਾਟ ਕਰਨ ਕਹਿ ਲੋ ਤੇ ਅਸੀਂ ਜੁੜ ਸਕੇ ਵੀ ਨਹੀਂ ਹੁਣ ਤੱਕ ਮੈਂ ਅੰਦਰ ਇਹੀ ਭਾਸ਼ਣ ਦੇ ਕੇ ਆਇਆ ਸੀ ਉਸ ਤੋਂ ਪਹਿਲਾਂ ਜੇ ਸਾਨੂੰ ਜੁੜਨ ਦੀ ਵੀ ਲੋੜ ਹੈ ਜੇ ਜੁੜਦੇ ਨਹੀਂ ਸੰਘਰਸ਼ ਕਿਵੇਂ ਕਰੋਗੇ ਇੱਕ ਇੱਕ ਤੁਹਾਨੂੰ ਹੁੰਦਾ ਮੌਕਾ ਹੁੰਦਾ ਕਿ ਉਂਗਲੀਆਂ ਹੁੰਦੀਆਂ ਨੇ ਜੇ ਇਹ ਉਂਗਲੀਆਂ ਖਿੰਡੀਆਂ ਇਹ ਚ ਕੋਈ ਪਾਵਰ ਨਹੀਂ ਰਹਿੰਦੀ ਸੋ ਇਸ ਕਰਕੇ ਜੁੜਨਾ ਬਹੁਤ ਜ਼ਰੂਰੀ ਹੈ ਜੁੜਨ ਵਾਸਤੇ ਸੰਘਰਸ਼ ਜਿਹੜਾ ਤਾਂ ਇਹ ਸੰਘਰਸ਼ ਕਰ ਸਕਾਂਗੇ ਕਿ ਇਸ ਕਰਕੇ ਜਿਹੜੀਆਂ ਸਰਕਾਰਾਂ ਨੇ ਇਹ ਸਾਡੇ ਹੱਕ ਚ ਨਹੀਂ ਹੈਗੇ ਕੋਈ ਪਾਰਟੀ ਆ ਜੇ ਸਾਡੇ ਹੱਕ ਚ ਕੋਈ ਨਹੀਂ ਛੱੜਦੀ ਤੇ ਅਸੀਂ ਤਾਂ ਕਹਿਣਾ ਜੋ ਸੰਵਿਧਾਨ ਵਿੱਚ ਲਿਖਿਆ ਹੋਇਆ ਹੈ ਉਹਦੇ ਮੁਤਾਬਕ ਸਾਡੇ ਜਿਹੜੇ ਅਧਿਕਾਰ ਨੇ ਉਹ ਸਾਨੂੰ ਉਹਦੇ ਮੁਤਾਬਕ ਦਿੱਤੇ ਜਾਣ ਸੰਵਿਧਾਨ ਹਰ ਸਾਲ ਜਿਹੜਾ ਹਰ ਵਾਰ ਚੇਂਜ ਹੋ ਰਿਹਾ ਹੈ 123 ਜਿਹਨੇ ਸੌਦਾ ਹੋ ਚੁੱਕੀਆਂ ਨੇ ਉਹ ਸਿਰਫ ਕਵਰ ਕਵਰ ਰਹੀ ਹੈ ਉੱਪਰ ਹੇਠੋਂ ਸਾਰਾ ਕੁਝ ਬਦਲ ਦਿੱਤਾ ਹੈ ਉਹ ਜਿਹੜਾ ਸਾਡੇ ਸਾਡੇ ਬਿਲਕੁਲ ਉਲਟ ਜਾ ਰਿਹਾ ਹੈ ਕੋਈ ਇਸ ਕਰਕੇ ਅਸੀਂ ਜਿਹੜਾ ਫਾਰਮੂਲਾ ਅ ਅਮੇਲਕਰ ਸਾਹਿਬ ਨੇ ਦਿੱਤਾ ਸਾਨੂੰ ਬੜੇ ਜ਼ੋਰ ਸੰਘਰਸ਼ ਇਸੇ ਇਸੇ ਨਾਲ ਇਸ ਨੂੰ ਖਾਮਣਾ ਘਟ ਸਕਦੇ ਆ ਬਾਕੀ ਮੈਂ ਉਹਨਾਂ ਸਾਡੇ ਰਿਟਾਇਰਡ ਨੂੰ ਖਾਸ ਤੌਰ ਤੇ ਇਹ ਕਹੂੰਗਾ ਕਿ ਤੁਸੀਂ ਰਿਜ਼ਰਵੇਸ਼ਨ ਦੇ ਤੌਰ ਤੇ ਨੌਕਰੀਆਂ ਲਈਆਂ ਇਸੇ ਅਧਾਰ ਤੇ ਪ੍ਰਮੋਸ਼ਨਾਂ ਲਈਆਂ ਇਸੇ ਅਧਾਰ ਤੇ ਹੁਣ ਪੈਨਸ਼ਨਾਂ ਲੈ ਰਹੇ ਹੋ ਪਰ ਬੈਠੇ ਸੇ ਕਰਿਓ ਸਾਰੇ ਨਹੀਂ ਕਹਿ ਕਹ ਸੈਂ ਮੈਂ ਪੰਜੇ ਗੁਣਾ ਅਕਸਾਰ ਨਹੀਂ ਹੁੰਦੀਆਂ ਉਹਨਾਂ ਨੂੰ ਮੈਂ ਸ਼ਬਦ ਵਰਤਣਾ ਚਾਹਣਾ ਉਹਨਾਂ ਨੂੰ ਸ਼ਰਮਾਉਣੀ ਚਾਹੀਦੀ ਹੈ ਉਹ ਮਤਰੀ ਬਣ ਕੇ ਸਵਾਰਥ ਬਣ ਕੇ ਤੇ ਉਹਨਾਂ ਨੂੰ ਮੈਂ ਇਹੀ ਰਹਿ ਜਊਂਗਾ ਤੇ ਬਾਹਰ ਨਿਕਲ ਕੇ ਸੰਘਰਸ਼ ਵਾਲੇ ਪਾਸੇ ਆਓ ਆਪਦੇ ਬੱਚਿਆਂ ਨੂੰ ਪੜ੍ਹਾਓ ਨਸ਼ੇ ਤੋਂ ਦੂਰ ਰੱਖੋ ਸਮਾਜ ਸੇਵਾ ਦੇ ਕੰਮਾਂ 'ਚ ਆਓ ਜੁੜ ਕੇ ਰਹੋ ਤੇ ਤਾਂ ਹੀ ਤੁਸੀਂ ਜਿਹਨੇ ਬੁਲੰਦੀਆਂ ਨੂੰ ਛੂਹ ਸਕਦੇ ਹੋ ਤਾਂ ਹੀ ਆਪਣਾ ਜਿਹੜਾ ਏਮ ਹੈ ਉਹਨੂੰ ਪ੍ਰਾਪਤ ਕਰ ਸਕਦੇ ਹੋ ਧੰਨਵਾਦ ਜੀ ਪਿਛਲੇ ਦਿਨੀ ਖਾਨਸਤਾਨੀ ਕਹੌਣ ਵਾਲੇ ਪੰਨੂ ਦੇ ਬਾਰੇ ਹਾਂਜੀ ਬਾਬਾ ਸਾਹਿਬ ਜੀ ਦੇ ਸਟੈਚੂ ਨੂੰ ਟਾਰਗੇਟ ਕੀਤਾ ਗਿਆ ਅਤੇ ਧਮਕਾਇਆ ਗਿਆ ਕਿ 14 ਅਪ੍ਰੈਲ ਨੂੰ ਬਾਬਾ ਸਾਹਿਬ ਦਾ ਜਨਮ ਦਿਨ ਨਹੀਂ ਮਨਾਉਂਦੇ ਹਾਂ ਹਾਂਜੀ ਤੁਸੀਂ ਕੀ ਕਹੋਗੇ ਇਸ ਸੰਬੰਧ ਵਿੱਚ ਮੈਂ ਕਹੂੰਗਾ ਉਹਨੇ ਚੈਲੰਜ ਤਾਂ ਕਰਤਾ ਜੀ ਵੀ ਅਸੀਂ ਨਹੀਂ ਮਨਾਉਣ ਦੇਾਂਗੇ ਜੀ ਅਖਬਾਰਾਂ ਦੇ ਅੰਕੜੇ ਦੇਖ ਲਿਓ ਤੁਸੀਂ ਪ੍ਰੈਸ ਵਾਲਿਆਂ ਨੇ ਜਿਹੜੇ ਨੇ ਉਹ ਪ੍ਰੈਸ ਨੋਟ ਦੇਖ ਲਿਓ ਮਜ਼ਾਕ ਘਟਾਉਣ ਦੀ ਬਜਾਏ ਸਭ ਤੋਂ ਜ਼ਿਆਦਾ ਹਰ ਸਾਲ ਮਨਾਏ ਜਾਂਦੇ ਨੇ ਤੇ ਪੂਨੋ ਜਿਹੜਾ ਹੈਗਾ ਉਹੀ ਗੱਲ ਦੀ ਉਹ ਸਭ ਨੇ ਕਹੀ ਹੈ ਇੱਥੇ ਆ ਕੇ ਗੱਲ ਕਰੇ ਬਾਰ ਬੈਠਾ ਭੁੱਕਾ ਮਾਰੀ ਜਾਂਦਾ ਹੈ ਤੇ ਇਹ ਇਹ ਅਗਲੀ ਗੱਲ ਹੋਰ ਵੀ ਨਾਲ ਇੱਕ ਹੈ ਸਰਕਾਰਾਂ ਨਾਲ ਮਿਲੀਆਂ ਹੋਈਆਂ ਨੇ ਇਕੱਲੇ ਦੀ ਹਿੰਮਤ ਨਹੀਂ ਪੈਂਦੀ ਐ ਇਸ ਤਰ੍ਹਾਂ ਇਹ ਜੇ ਬਿਆਨ ਦਾਗਣ ਦੀ ਤੇ ਹੁਣ ਠੀਕ ਹੈ ਇਹਨਾਂ ਜ਼ਰੂਰ ਹੈਗਾ ਬਈ ਜਿਹੜਾ ਹੈਗਾ ਐਡਮਿਨਿਸਟ੍ਰੇਸ਼ਨ ਹੈ ਉਹਨੇ ਜਿੱਥੇ ਵੀ ਡਾਕਟਰ ਸਾਹਿਬ ਦੇ ਬੁੱਤ ਲੱਗੇ ਹੋਏ ਨੇ ਉਥੇ ਪਹਿਰਾ ਲਾ ਦਿੱਤਾ ਪੁਲਿਸ ਵਾਲੇ ਉਸੇ 24 ਘੰਟੇ ਡਿਊਟੀ ਦੇ ਰਹੇ ਨੇ ਇਹ ਇਹਦੇ ਨਾਲ ਥੋੜਾ ਜਿਹਾ ਫਰਕ ਪਊਗਾ ਪਰ ਜਿਹੜਾ ਹੈ ਨਾ ਅੰਦਰੋਂ ਅੰਦਰੋਂ ਡਰ ਨਹੀਂ ਜਾਂਦਾ ਇਹਨਾਂ ਦੇ ਹਲੇ ਸੋ ਇਸ ਕਰਕੇ ਇਹਨਾਂ ਨੂੰ ਮਾੜੀ ਮੋਢੂ ਸਜ਼ਾ ਕੀ ਮਾੜੀ ਮੋਢੂ ਸਜ਼ਾ ਨੇ ਪੁੱਠੇ ਲਮਕਾਉਣ ਦੀ ਲੋੜ ਹੈ ਤਾਂ ਕਿ ਅਵੜਾ ਡਾ ਹੈਗਾ ਹੋਰ ਇਹ ਇਹੇ ਜੇ ਹੋਰ ਬੰਦੇ ਹੈ ਪੰਗਾ ਨਾ ਲੈ ਸਕਣ ਹਾਂ ਇਸ ਕਰਕੇ ਅਸੀਂ ਪ੍ਰਸ਼ਾਸਨ ਧੰਨਵਾਦ ਕਰਦੇ ਹਾਂ ਕਿ ਜੋ ਇਸ ਤਰ੍ਹਾਂ ਚੱਕੇ ਨੇ ਇਹਨਾਂ ਤੇ ਅਮਲ ਕਰਨ ਉਹ ਤੇ ਇਨ ਫਿਊਚਰ ਲੋਕਾਂ ਨੂੰ ਡਰ ਪੈਦਾ ਹੋਏ ਵੀ ਜੇ ਅਸੀਂ ਮੇਂਗਰ ਸਾਹ ਦੇ ਬੋਤਾਂ ਕੋਈ ਛੇੜਛਾੜ ਕੀਤੀ ਤਾਂ ਉਹਦੇ ਨਤੀਜੇ ਮਾੜੇ ਨਿਕਲਣਗੇ ਇਹ ਉਹਨਾਂ ਦੇ ਮਨ 'ਚ ਬੈਠਣੀ ਚਾਹੀਦੀ ਹੈ ਗੱਲ ਸਰਕਾਰ ਦਾ ਡਰ ਹੋਣਾ ਚਾਹੀਦਾ ਹੈ ਐਡਮਿਸ਼ਨ ਦਾ ਡਰ ਹੋਣਾ ਚਾਹੀਦਾ ਹੈ ਪੁਲਿਸ ਦਾ ਡਰ ਹੋਣਾ ਚਾਹੀਦਾ ਲੱਗਦਾ ਨਹੀਂ ਜੀ ਕਿ ਕਿਤੇ ਨਾ ਕਿਤੇ ਆਪਸੀ ਭਾਈਚਾਰਕ ਸਾਂਝ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਟਾਰਗੇਟ ਕੀਤਾ ਜਾ ਰਿਹਾ ਹੈ ਟਾਰਗੇਟ ਜੋ ਮੈਂ ਪਹਿਲਾਂ ਕਹਿ ਚੁੱਕਿਆ ਅਸੀਂ ਇਹ ਸਾਡੇ ਕਮਜ਼ੋਰੀਆਂ ਹੋ ਗਿਆ ਜੀ ਜੇ ਅਸੀਂ ਯੂਨਾਈਟ ਰਹਨੇ ਆ ਤੇ ਹੁੰਨੇ ਆ ਫਿਰ ਹਿੰਮਤ ਨਹੀਂ ਪੈਂਦੀ ਥਰਡ ਪਰਸਨ ਦੀ ਇਸਾਂ ਅਟੈਕ ਕਰਨ ਦੀ ਉਹ ਉਹ ਜਾਣਦੇ ਹੋ ਕਿ ਇਹ ਲੋਕ ਖਿੰਡੇ ਹੋਏ ਨੇ ਹੋਰ ਖਿੰੜ ਰਹੇ ਨੇ ਜੁੜਨਾ ਚਾਹੀਦਾ ਜੁੜ ਨਹੀਂ ਰਹੇ ਤੇ ਇਹ ਇਹ ਸਾਡੀ ਇਹ ਜਿਹੜੀ ਵੀਕਨੈਸ ਹੈ ਇਹਦਾ ਫਾਇਦਾ ਉਠਾ ਰਹੇ ਨੇ ਇਸ ਕਰਕੇ ਸਾਨੂੰ ਚਕੰਨੇ ਹੋਣ ਦੀ ਲੋੜ ਹੈ ਸਾਨੂੰ ਸੁਚੇਤ ਹੋਣ ਦੀ ਲੋੜ ਹੈ ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਨੌਜਵਾਨਾਂ ਨੂੰ ਮੈਂ ਇਹ ਸੰਦੇਸ਼ ਦੇਣਾ ਚਾਹੁੰਦਾ ਕੇ ਮੁਕਾਬਲੇ ਦਾ ਯੁੱਗ ਹੈ ਵੀ ਤੁਸੀਂ ਇਹ ਨਾ ਸੋਚੋ ਆ ਕਿ ਅਸੀਂ ਸਿਰਫ ਫਾਸਟਰ ਵੀ ਜਦੋਂ 2nd ਵੀ 3rd ਲੈ ਕੇ ਅਸੀਂ ਕੋਈ ਨੌਕਰੀਆਂ ਭਾਲ ਲਾਂਗੇ ਜਿਵੇਂ ਇਹਨਾਂ ਨੇ ਕਹੀ ਹੈ ਗੱਲ ਮੇਜਰ ਸਿੰਘ ਨੇ ਉਹ ਸਹੀ ਕਹੀ ਹੈ ਵੀ ਜਿੰਨੇ ਪਰਸੈਂਟ ਅੰਕੜੇ ਸਰਕਾਰ ਦੇ ਕਹਿੰਦੇ ਨੇ ਵੀ ਤੁਸੀਂ ਇੰਨੇ ਪਰਸੈਂਟ ਲੋਕ ਹੈਗੇ ਹੋ ਅੰਕੜੇ ਕਹਿ ਰਹੇ ਨੇ ਤਾਂ ਸਾਨੂੰ ਘੱਟੋ-ਘੱਟ ਉਹਨੇ ਪਰਸੈਂਟ ਸਾਡੀ ਜਿਹੜੀ ਦਰਦਸ਼ਣ ਹੋਣੀ ਚਾਹੀਦੀ ਹੈ ਉਹ ਤਾਂ ਘੱਟ ਰਹੀਆ ਬਿਲਕੁਲ ਪਿੱਛੇ ਤੇ ਇੱਕ ਮੁੱਦਾ ਚੱਲਿਆ ਸੀ ਜਿਹੜੇ ਲਿਮਟਿਡ ਕੰਪਨੀਆਂ ਨੇ ਸੈਮੀ ਗਵਰਨਮੈਂਟ ਕੰਪਨੀਆਂ ਨੇ ਉਹਦਾ ਰਿਜ਼ਰਵੇਸ਼ਨ ਦਾ ਅਧਿਕਾਰ ਜਿਹੜਾ ਸਾਨੂੰ ਤੁਨੂ ਲੋਕਾਂ ਨੂੰ ਮਿਲਣਾ ਚਾਹੀਦਾ ਹੈ ਜੇ ਇਹ ਸਰਕਾਰ ਇਹਨਾਂ ادارےਾਂ 'ਚ ਸਾਨੂੰ ਰਿਜ਼ਰਵੇਸ਼ਨ ਦੇ ਦੇ ਤਾਂ ਹੋ ਸਾਡੀ ਜਿਹੜੀ ਰਸਦਾਂ ਕਾਫੀ ਹੱਦ ਤੱਕ ਹੱਲ ਹੋ ਸਕਦੀ ਹੈ ਤੇ ਆਉਣ ਵਾਲੀ ਪੀੜ੍ਹੀ ਨੂੰ ਇਹੀ ਕਹਿੰਨਾ ਮੁਕਾਬਲੇ ਦੇ ਹਾਣੀ ਬਣੋ ਮੁਕਾਬਲੇ ਚ ਆਓ ਨੌਕਰੀਆਂ ਬਿਲਕੁਲ ਹੈਗੀਆਂ ਪਰ ਮੁਕਾਬਲਾ ਹੈ ਪਰਸੈਂਟੇਜ ਹੈ ਇਨਨ 90% ਨੰਬਰ ਲੈ ਇਸ ਬੱਚੇ ਨੇ ਉਹਨਾਂ ਵਾਸਤੇ ਨੌਕਰੀ ਹੈਗੀ ਪਰ ਜੇ ਜੇ ਅਸੀਂ ਮੁਕਾਬਲੇ 'ਚ ਆਉਣਾ ਹੈ ਤਾਂ ਸਾਨੂੰ ਮਿਹਨਤ ਕਰਨੀ ਪਊਗੀ ਮੁਕਾਬਲੇ ਖੜਨਾ ਪਊਗਾ ਮਿਹਨਤ ਹੋਲ ਕਰਨੀ ਪਊਗੀ ਤੇ ਹੌਸਲੇ ਬੁਲੰਦ ਰੱਖਣੇ ਪੈਣਗੇ ਤੇ ਪਲਾਨ ਬਣਾਉਣੇ ਪਊ ਆਪਦੇ ਵੀ ਮੈਂ ਕੀ ਕਰਨਾ ਹੈ ਕੀ ਬਣਾਣਾ ਹੈ ਕੀ ਨਹੀਂ